ਭੁਪਿੰਦਰ ਕੁਮਾਰ ਅੱਜ ਆਪਣੇ ਕੋਲੇ ਆ ਗਿਆ ਤੇ Portugal ਦਾ ਰੈਜ਼ੀਡੈਂਸੀ ਵੀਜ਼ਾ ਲਵਾ ਗਿਆ। ਹਾਂਜੀ ਦੋਸਤੋ, ਆਪਾਂ ਬਾਰ-ਬਾਰ ਗੱਲ ਕਰਦੇ ਸੀਗੇ D1 visa article 59 ਬਾਰੇ, ਤੇ ਅੱਜ ਉਹਦੇ ਆਪਾਂ ਤੁਹਾਨੂੰ ਬਾਰ-ਬਾਰ ਇਹ ਵੀ ਕਹਿੰਦੇ ਸੀ ਕਿ ਵੀਜ਼ੇ ਮਹਾਰਾਜ ਨੇ ਦਿੱਤੇ ਚਿਣ ਕੇ, ਹਰ ਕਲਾਇੰਟ ਤੁਹਾਡੇ ਰੂਬਰੂ ਕਰੂੰਗਾ ਗਿਣ ਗਿਣ ਕੇ। ਅੱਜ ਆਪਣੇ ਕੋਲ ਭੁਪਿੰਦਰ ਕੁਮਾਰ ਆ। ਅੱਜ ਇਹ ਵੀਜ਼ਾ ਨਹੀਂ ਹੈਗਾ, ਇਹਦੇ ਪਿੱਛੇ ਬਹੁਤ ਲੰਬੀ ਸਟੋਰੀ ਹੈ, ਇਹਦੇ ਸਟਰਗਲ ਦੀ, ਮੇਰੀ ਮਿਹਨਤ ਦੀ। ਕਈ ਲੋਕਾਂ ਦੇ ਜਵਾਬ ਆ, ਕਈ ਟੋਪੀ ਵਾਲਿਆਂ ਨੂੰ ਜਵਾਬ ਆ, ਤੇ ਕਈ ਜਿਹੜੇ ਕੈਂਡੀਡੇਟ ਆ ਕੇ ਵੇਟ ਕਰਕੇ ਵਿੱਚੋਂ ਆਪਣਾ ਬੈਕਆਊਟ ਕਰ ਜਾਂਦੇ ਆ ਜਾਂ ਬਹਾਨਾ ਬਣਾ ਕੇ ਕਿਸੇ ਹੋਰ ਕੋਲੇ ਚਲੇ ਜਾਂਦੇ ਆ, ਬਾਅਦ ਵਿੱਚ ਐਕਸਕਿਊਜ਼ ਇਹ ਬਣਾਉਂਦੇ ਵੀ ਸਾਡਾ ਕੰਮ ਨਹੀਂ ਹੋਇਆ। ਜਿਹੜੇ ਵੇਟ ਕਰਦੇ ਆ Portugal ਦੇ ਵਿੱਚ ਰੈਜ਼ੀਡੈਂਸੀ ਵੀਜ਼ੇ ਵਿੱਚ, ਇਹ ਉਹਨਾਂ ਨੂੰ ਹੀ ਪਤਾ, ਇਹ ਉਹਦੀ ਵੈਲਿਊ ਹੀ ਪਤਾ ਜਿਹੜੇ ਬੰਦਿਆਂ ਨੂੰ ਇਹਦੀ ਵੇਟ ਸੀ, ਜਿਨ੍ਹਾਂ ਨੂੰ ਇਹ ਪਤਾ D1 visa ਹੁੰਦਾ ਕਿਹੜਾ, ਆਰਟੀਕਲ 59 ਦੀ ਵੈਲਿਊ ਕੀ ਹੈ। ਜਿਹੜੇ ਉੱਥੇ ਜਾ ਕੇ 2 ਸਾਲ 3 ਸਾਲ ਆਰਟੀਕਲ 88 99 'ਚ ਧੱਕੇ ਖਾਂਦੇ ਆ, ਉੱਥੇ 400 500 ਯੂਰੋ ਤੇ ਕੰਮ ਕਰਦੇ ਆ, ਉਹਨਾਂ ਨੂੰ ਇਹਦੀ ਵੈਲਿਊ ਪਤਾ ਵਾ। ਜੇ ਇੰਡੀਆ ਤੋਂ ਰੈਜ਼ੀਡੈਂਸੀ ਵੀਜ਼ਾ ਲੱਗ ਕੇ ਜਾਂਦਾ, ਆਪਾਂ ਉਹਦੇ ਬਾਰੇ ਭੁਪਿੰਦਰ ਤੋਂ ਵੀ ਪੁੱਛਾਂ, ਕਿਉਂਕਿ ਇਹਨੇ ਵੀ ਹਰ ਇੱਕ ਪੱਥਰ ਚੱਟਿਆ, ਫੇਰ 7 Seas ਆਇਆ। ਆਪਾਂ ਇਹਦੇ ਨਾਲ ਡਿਸਕਸ ਕਰਾਂਗੇ। ਤੁਸੀਂ ਇਸ ਵੀਡੀਓ ਤੇ ਐਂਡ ਤੱਕ ਬਣੇ ਰਹਿਣਾ, ਕਿਉਂਕਿ ਬਹੁਤ ਕੁਝ ਸਿੱਖਣ ਨੂੰ ਮਿਲਣਾ ਤੁਹਾਨੂੰ ਕਿ ਵੀ ਕਿੱਥੋਂ ਕਿੱਥੋਂ ਆਪਾਂ ਬਚਾਅ ਕਰ ਸਕਦੇ ਹਾਂ, ਇਹਨੇ ਆਪਣੀ ਲਾਈਫ ਨੂੰ ਕਿੱਥੇ ਪਾਰਸਲ ਨਹੀਂ ਬਣਾਇਆ। ਇਹਦੇ ਵਿੱਚ ਆਪਾਂ ਪੂਰੀ ਡਿਸਕਸ ਕਰਾਂਗੇ। ਮੈਂ Preet Sekhon 7 Seas Immigration ਤੋਂ ਅੱਜ Portugal ਦੀ ਸਕਸੈਸ ਸਟੋਰੀ ਤੁਹਾਡੇ ਨਾਲ ਲੈ ਕੇ ਆਇਆ। ਭੁਪਿੰਦਰ ਕੁਮਾਰ, ਬਹੁਤ ਬਹੁਤ ਮੁਬਾਰਕਾਂ।
ਤੁਹਾਨੂੰ ਵੀ ਸਰ ਬਹੁਤ ਬਹੁਤ ਜੀ।
ਇਹ ਮੁੰਡਾ ਭੋਗਪੁਰ ਤੋਂ, ਬਹੁਤ ਬਹੁਤ ਮੁਬਾਰਕਾਂ ਤੈਨੂੰ, ਤੇਰੀ ਫੈਮਿਲੀ ਨੂੰ।
ਹਾਂਜੀ, ਤੁਹਾਨੂੰ ਸਰ ਜ਼ਿਆਦੀਆਂ ਜੀ।
ਪਹਿਲਾਂ ਆਪਣੇ ਬਾਰੇ ਦੱਸੋ ਸਾਰਿਆਂ ਨੂੰ ਕਿ ਵੀ ਤੁਸੀਂ ਕਿੱਥੋਂ, ਕਿਵੇਂ
ਮੈਂ ਭੁਪਿੰਦਰ, ਮੈਂ ਹੈਗਾ ਘੋੜਾਬਾਈ ਤੋਂ ਭੋਗਪੁਰ ਦੇ ਨੇੜੇ।
ਤੇ 7 Seas ਨੂੰ ਕਿੱਦਾਂ ਲੱਭਿਆ,
ਇਹ ਆਪਾਂ ਇੰਸਟਾਗ੍ਰਾਮ 'ਤੇ ਰੀਲਾਂ ਵਗੈਰਾ ਦੇਖਦੇ, ਮਤਲਬ ਮੈਂ Portugal ਦੀਆਂ ਸਟੋਰੀਆਂ, ਕਰੋਸ਼ੀਆ ਦੀਆਂ ਸਟੋਰੀਆਂ ਮਤਲਬ ਬਹੁਤ ਵਾਰ ਦੇਖ ਦੇਖ ਕੇ, ਮਤਲਬ ਚੈੱਕ ਕਰ ਕਰਕੇ ਉਸ ਤੋਂ ਬਾਅਦ ਮੈਂ ਇੱਥੇ ਆਇਆ।
ਕੀ ਕੀ ਦੇਖਿਆ ਉੱਥੇ? ਠੀਕ ਹੈ।
ਹਾਂਜੀ, ਬਹੁਤ ਵੀਡੀਓ ਦੇਖ ਦੇਖ ਕੇ ਜਿਹਨੂੰ ਕਹਿੰਦੇ।
ਤੇ Portugal ਦੇ ਵਿੱਚ ਤੁਸੀਂ ਅਪਲਾਈ ਕੀਤਾ ਤੇ Portugal ਦੀ ਕਿਹੜੀ ਸਕਸੈਸ ਸਟੋਰੀ ਤੁਹਾਨੂੰ ਜ਼ਿਆਦਾ ਵਧੀਆ ਲੱਗੀ?
ਹਾਂਜੀ, ਉੱਥੇ ਮੁੰਡੇ ਗਏ ਸੀਗੇ ਤੁਹਾਡੇ ਥਰੂ ਹੀ ਗਏ ਆ ਉਹ, ਮਤਲਬ ਖੇਤੀ ਇੱਥੇ ਮਤਲਬ ਕੰਮ 'ਤੇ ਗਏ ਐਗਰੀਕਲਚਰ 'ਤੇ। ਉਹਨਾਂ ਦੀ ਵੀਡੀਓ ਮੈਂ ਪਤਾ ਨਹੀਂ ਕਿੰਨੀ ਵਾਰੀ ਦੇਖੀ ਆ ਜੀ।
ਕਿਹੜੇ ਮੁੰਡੇ ਸੀਗੇ ਉਹ?
ਤਿੰਨ ਚਾਰ ਸੀਗੇ, ਸਰਦਾਰ ਸੀਗੇ ਮੁੰਡੇ ਅਤੇ ਉਹਨਾਂ ਦੀ।
ਉਹ ਵੀ ਸ਼ਾਇਦ ਮੈਨੂੰ ਲੱਗਦਾ ਉਹ ਵੀ ਭੁਪਿੰਦਰ ਸਿੰਘ ਸੀ ਉਹਨਾਂ ਦਾ ਨਾਮ, ਉਹ ਹੈਗੇ ਸ਼੍ਰੀ ਹਰਗੋਬਿੰਦਪੁਰ ਤੋਂ।
ਠੀਕ ਹੈ, ਉਹਨਾਂ ਦੀਆਂ ਸਟੋਰੀਆਂ ਦੇਖੀਆਂ ਕਰ।
ਠੀਕ ਹੈ, ਜਿਹੜੇ ਕਹਿੰਦੇ ਪਹੁੰਚ ਗਏ ਮੁੰਡੇ ਹਨਾ
ਹਾਂਜੀ ਹਾਂਜੀ, ਉਹ ਏਅਰਪੋਰਟ ਤੋਂ ਲੈ ਕੇ ਕੰਮ ਤੱਕ ਜਾਂਦੇ ਸਾਰਾ ਉਹਨਾਂ ਨੇ ਦੱਸਿਆ, ਅਤੇ ਮੈਂ ਉਹ ਵੀਡੀਓ ਹੋਰਾਂ ਨਾਲ ਵੀ ਸ਼ੇਅਰ ਕੀਤੀ, ਘਰੇ ਵੀ ਸ਼ੇਅਰ ਕੀਤੀ, ਅਤੇ ਤਾਂ ਕਰਕੇ ਉਸ ਤੋਂ ਬਾਅਦ ਮਨ ਬਣਾ ਕੇ ਫਿਰ ਇੱਥੇ ਤੱਕ
ਜੀ। ਤੇ ਸਾਰੇ ਤਾਂ ਕਹਿੰਦੇ Portugal ਦਾ ਵੀਜ਼ਾ ਨਹੀਂ ਲੱਗਦਾ, ਫਿਰ ਤੁਹਾਡਾ ਕਿਵੇਂ?
ਆਹ ਲੱਗ ਗਿਆ, ਦੇਖ ਲਓ ਤੁਹਾਡੇ ਸਾਹਮਣੇ ਹੀ ਹੈ ਜੀ।
ਤੇ Portugal ਦਾ ਕਿਹੜਾ ਵੀਜ਼ਾ ਲੱਗਿਆ?
ਇਹ ਮੇਰਾ ਆਰਟੀਕਲ ਡੀ, ਮਤਲਬ ਆਰਟੀਕਲ 59 ਲੱਗਾ ਆ ਐਗਰੀਕਲਚਰ 'ਚ, ਮਤਲਬ ਕੁਝ D1 category.
D1 category ਇਹਨੂੰ ਕਹਿੰਦੇ ਆ। ਜਿਹੜੀ D1 category ਆ, ਬਹੁਤ ਵੱਡੀ ਕੈਟਾਗਰੀ, ਜਿਵੇਂ ਆਪਾਂ ਕਹਿ ਦਈਏ ਇੱਥੋਂ ਇੰਡੀਆ ਤੋਂ ਰੈਜ਼ੀਡੈਂਸੀ ਵੀਜ਼ਾ ਲੈ ਕੇ ਜਾਣਾ, ਆਰਟੀਕਲ 59 ਦੇ ਵਿੱਚ ਲੈ ਕੇ ਜਾਣਾ ਬਹੁਤ ਵੱਡੀ ਗੱਲ ਹੈ ਸਾਡੇ ਲਈ ਵੀ, ਇਹਨਾਂ ਲਈ ਵੀ, ਕਿਉਂਕਿ ਇਹਨਾਂ ਨੇ ਵਿਸ਼ਵਾਸ ਕੀਤਾ, ਸਾਡੀ ਮਿਹਨਤ ਨੇ ਉਸ ਚੀਜ਼ ਦਾ ਜਵਾਬ ਦਿੱਤਾ ਤੇ ਅੱਜ ਇਹ ਸਾਡਾ ਮਿਹਨਤ ਨੂੰ ਬੂਰ ਪਿਆ। ਹੁਣ ਇਹਨੂੰ ਫਲ ਲੱਗਣਗੇ, ਫੁੱਲ ਲੱਗਣਗੇ, ਨਾਲ ਇਹਨੂੰ ਫਾਇਦਾ ਹੋਊਗਾ, ਸਾਨੂੰ ਵੀ ਹੋਊਗਾ, ਕਿਉਂਕਿ ਜੇ ਚਾਰ ਬੰਦਿਆਂ ਦੀ ਸਟੋਰੀਆਂ ਦੇਖ ਕੇ ਜਾਂ ਹੋਰਾਂ ਦੀ ਸਟੋਰੀ ਦੇਖ ਕੇ ਇਹ ਆਇਆ ਤੇ ਇਹਨੂੰ ਦੇਖ ਕੇ ਹੋਰ ਕਈਆਂ ਨੇ ਆਉਣਾ।
ਹਾਂਜੀ, ਆਉਣਗੇ, ਜ਼ਰੂਰ ਆਉਣਗੇ, ਵੀਜ਼ਾ ਦੇਖ ਕੇ ਜ਼ਰੂਰ ਆਉਣਗੇ ਭਾਜੀ।
ਅੱਛਾ, ਹੁਣ ਆਪਾਂ ਜੇ ਗੱਲ ਕਰੀਏ, ਕਿੰਨੀ ਕੁ ਦੇਰ ਹੋ ਗਈ ਤੈਨੂੰ ਸਟਰਗਲ ਕਰਦੇ ਨੂੰ?
ਉੱਦਾਂ ਤਾਂ ਮੈਨੂੰ 4 ਤੋਂ 5 ਸਾਲ ਹੋ ਗਏ।
ਠੀਕ ਹੈ।
ਪਹਿਲਾਂ ਕਿਤੇ ਕਦੀ ਕਿਤੇ, ਮਤਲਬ ਲਾਸਟ ਜਿਹੜਾ ਮੇਰਾ ਇੱਥੇ ਆ ਕੇ ਸੁਪਨਾ ਪੂਰਾ ਹੋਇਆ ਹੈ ਯੂਰਪ ਦਾ।
ਆਪਾਂ ਪਹਿਲਾ ਸਟੈਪ ਤੁਸੀਂ ਕੀ ਲਿਆ ਸੀ?
ਪਹਿਲਾਂ ਮਤਲਬ ਮੈਂ ਇਟਲੀ ਦੇ ਪੇਪਰ ਭਰਾਏ ਸੀ ਭਾਜੀ।
ਅੱਛਾ, ਕਿਹੜੇ ਸਾਲ ਚ?
ਅਤੇ ਉਹ ਮੈਂ 21 ਤੋਂ ਲੱਗਾ ਆ ਜੀ ਇਹ ਕੰਮ ਨੂੰ।
ਠੀਕ ਹੈ, ਉੱਥੇ ਪੇਪਰ ਨਿਕਲੇ ਨਹੀਂ?
ਪੇਪਰ ਨਿਕਲੇ ਨਹੀਂ, 9 ਮਹੀਨੇ ਸਾਲ ਮੇਰਾ ਉਹ ਵੇਸਟ ਹੋ ਗਿਆ।
ਤੇ ਉਹਦੇ ਪਿੱਛੇ ਕੋਈ ਕੰਮ ਕੁਮ ਸਿੱਖਿਆ?
ਫਿਰ ਉਹ ਤੋਂ ਬਾਅਦ ਮੈਂ ਸਲੂਨ ਦਾ ਕੰਮ ਕਰਨ ਲੱਗ ਪਿਆ। 2 ਸਾਲ ਮੈਂ ਇਹ ਪੇਪਰਾਂ ਕਰਕੇ ਕਿ ਕੰਮ ਚਲੋ ਵਧੀਆ ਲਾਈਫ ਹੋ ਜਾਊ।
ਅੱਛਾ, ਵੀ ਉੱਥੇ ਕੰਮ ਸੈੱਟ ਹੋ ਜਾਊਗਾ, ਆਪਣੀ ਲਾਈਫ ਸੈੱਟ ਹੋ ਜਾਊਗੀ।
ਹਾਂਜੀ, ਕਿ ਚਲੋ। ਹਾਂਜੀ।
ਹਰ ਇੱਕ ਕੈਂਡੀਡੇਟ, ਹਰ ਇੱਕ ਬੰਦਾ ਇਹ ਚਾਹੁੰਦਾ ਕਿ ਮੈਂ ਉੱਥੇ ਜਾ ਕੇ, ਇਕੱਲਾ ਜਾਣ ਦਾ ਸੁਪਨਾ ਨਹੀਂ ਹੁੰਦਾ, ਉੱਥੇ ਜਾ ਕੇ ਸੈਟਲ ਹੋਣ ਦਾ ਵੀ ਹੁੰਦਾ।
ਹਾਂਜੀ ਹਾਂਜੀ।
ਜੇ ਆਪਣੇ ਹੱਥ 'ਚ ਹੁਨਰ ਹੋਊਗਾ, ਮੈਂ ਬਾਰ-ਬਾਰ ਕਹਿ ਦੇਣਾ ਚਾਹੁੰਦਾ, ਜੇ ਤੁਸੀਂ ਬਾਹਰ ਜਾਂਦੇ ਹੋ, ਕੋਈ ਨਾ ਕੋਈ ਸਕਿੱਲ ਜ਼ਰੂਰ ਸਿੱਖਿਆ ਕਰੋ। ਚਾਹੇ ਤੁਸੀਂ ਹੈਲਪਰ ਕੈਟਾਗਰੀ 'ਚ ਜਾਂਦੇ ਹੋ, ਐਟ the and ਤੁਹਾਨੂੰ ਕਿਸੇ ਨਾ ਕਿਸੇ ਸਕਿੱਲ ਕੈਟਾਗਰੀ ਦੇ ਵਿੱਚ ਹੀ ਸੈੱਟ ਹੋ ਸਕਦੇ ਹੋ। ਹੈਲਪਰ ਦੇ ਵਿੱਚ 10 ਬੰਦੇ ਤੁਹਾਡੇ ਪਿੱਛੇ ਖੜੇ ਆ ਤੁਹਾਡੀ ਜਗ੍ਹਾ ਲੈਣ ਲਈ, ਪਰ ਜੇ ਤੁਹਾਡੇ ਹੱਥ 'ਚ ਹੁਨਰ ਆ ਤਾਂ ਤੁਹਾਡੇ ਨਾਲ ਹੈਲਪਰ ਲੱਗਣਗੇ, ਨਾ ਕਿ ਤੁਸੀਂ ਬਦਲੇ ਜਾਓਗੇ।
ਹਾਂਜੀ। ਹਾਂਜੀ।
ਇਹ ਵਧੀਆ ਗੱਲ ਆ। ਇਹ ਜਿਹੜਾ ਉਹ ਕਹਿੰਦੇ ਇਟਲੀ ਦੇ ਨਾਂ ਤੇ ਤੁਸੀਂ ਮਿਹਨਤ ਤਾਂ ਕੀਤੀ, ਪੇਪਰ ਨਹੀਂ ਨਿਕਲੇ, ਵੱਖਰੀ ਗੱਲ ਆ, ਪਰ ਜਿਹੜਾ ਤੁਹਾਡੇ ਹੱਥ 'ਚ ਸਕਿੱਲ ਆਇਆ ਨਾ, ਉਹ ਹਰ ਦੁਨੀਆ 'ਚ ਜਿਹੜੇ ਮਰਜ਼ੀ ਕੋਨੇ ਤੇ ਚੱਲ ਜਾਓ, ਤੁਹਾਡੇ ਕੰਮ ਆਣਾ ਹੀ ਆਣਾ।
ਹਾਂਜੀ। ਹਾਂਜੀ, ਇਹ ਉਹਦੇ ਕਰ। ਹਾਂਜੀ, ਪਰ ਮੈਂ 2 ਸਾਲ।
ਫਿਰ ਉਹ ਹੁਣ ਵੀ ਆਊਗਾ, ਬਹੁਤ ਆਊਗਾ, ਕਿਉਂਕਿ ਜਿਹੜੇ ਹੱਥੀਂ ਕਿਰਤ ਕਰਦੇ ਆ, ਜਿਹਨੂੰ ਸਕਿੱਲ ਆਉਂਦਾ, ਉਹ ਕਦੇ ਭੁੱਖਾ ਨਹੀਂ ਮਰ ਸਕਦਾ, ਕਿਤੇ ਵੀ ਨਹੀਂ ਮਰ ਸਕਦਾ।
ਹਾਂਜੀ, ਇਹ ਤਾਂ ਹੈ, ਇਹ ਤਾਂ ਹੈ ਭਾਜੀ।
ਤੇ ਮੈਂ ਹੋਰ ਉਸ ਤੋਂ ਬਾਅਦ ਫਿਰ ਪੇਪਰ ਨਹੀਂ ਨਿਕਲੇ, ਫਿਰ ਉਸ ਤੋਂ ਬਾਅਦ
ਫਿਰ ਉਹ ਤੋਂ ਬਾਅਦ ਫਿਰ ਮੈਂ ਇੱਦਾਂ ਹੀ ਟਰਾਈ ਕੀਤੀ, ਉਹ ਤੋਂ ਬਾਅਦ ਕਰੋਸ਼ੀਆ ਦਾ ਵੀ ਟਰਾਈ ਕੀਤਾ। 6 ਮੰਥ ਮੇਰੇ ਉਹ ਵੇਸਟ ਗਏ, ਕੁਛ ਨਹੀਂ ਮਤਲਬ ਪੱਲੇ ਪਿਆ, ਮਤਲਬ ਇੱਦਾਂ ਹੀ ਟਾਈਮ ਨਿਕਲ ਗਿਆ।
ਨਾ ਕੰਟਰੈਕਟ, ਨਾ ਪਰਮਿਟ, ਨਾ ਐਮਬੈਸੀ, ਨਾ ਕੁਛ,
ਕੁਛ ਵੀ ਨਹੀਂ, ਕੁਛ ਵੀ ਨਹੀਂ, ਕੁਛ ਵੀ ਨਹੀਂ। 6 ਮਹੀਨੇ ਬਾਅਦ ਇੱਦਾਂ ਹੀ ਪਾਸਪੋਰਟ ਲਿਆ, ਟਾਈਮ ਵੇਸਟ ਹੁੰਦਾ ਸੀ ਬਹੁਤ।
ਘੱਟ ਪੈਸੇ ਦੇ ਲਾਲਚ ਨੂੰ।
ਅਤੇ ਇੱਦਾਂ ਹੀ ਸਮਝ ਲਓ ਕੁਛ ਹੁਣ ਉਦੋਂ ਦੇਖੋ ਦੇਖੀ ਵੀ ਸੀਗਾ ਅਤੇ ਬਾਹਰ ਵੀ ਜਾਣਾ ਸੀਗਾ, ਇਸ ਕਰਕੇ।
ਹਾਂ, ਚਲੋ ਟਰਾਈ ਕਰਦਾ ਹੀ ਆ ਹਰ ਇੱਕ ਬੰਦਾ, ਪਹਿਲਾਂ ਸੋਚਦਾ ਕਿ ਵੀ ਹਾਂ।
ਹਾਂਜੀ।
ਤੇ ਉਸ ਤੋਂ ਬਾਅਦ ਫਿਰ
ਉਹ ਤੋਂ ਬਾਅਦ ਇੱਦਾਂ ਹੀ ਫਿਰ ਪਤਾ ਲੱਗਾ, ਫਿਰ ਆਪਾਂ ਅੱਗੇ ਦੁਬਈ ਚਲੇ ਗਏ।
ਦੁਬਈ ਤੇ ਕਦ ਲਈ?
ਉੱਥੋਂ ਵੀ ਇੱਦਾਂ ਹੀ ਸ਼ਣਗਣ ਦੇ ਚੱਕਰ 'ਚ ਚਲੇ ਗਏ।
ਅੱਛਾ, ਕਿ ਵੀ ਹਾਂਜੀ, ਉੱਥੋਂ ਕੀ ਲੀਗਲ ਪਰਮਿਟ ਤੇ ਜਾਂ ਲੀਗਲ ਵੀਜ਼ੇ ਤੇ?
ਅਤੇ ਲੀਗਲ ਇੱਥੋਂ ਆਪਾਂ ਦੁਬਈ ਤੋਂ ਲੀਗਲ ਗਏ, ਉੱਥੇ ਮਤਲਬ ਆਪਾਂ ਨੂੰ ਕਿਹਾ ਕਿ ਤੁਹਾਡਾ 6 ਕੁ ਮੰਥ ਦੇ ਵਿੱਚ ਆਪਣਾ ਲੀਗਲੀ ਕਰਾਵਾਂਗੇ ਅਤੇ ਪਰ ਕੁਛ ਵੀ।
ਮਾੜੀ ਗੱਲ ਹੈ। ਦੇਖੋ, ਕਦੇ ਵੀ ਜੇ ਤੁਹਾਡਾ ਵੀਜ਼ਾ ਤੁਹਾਡੇ ਮੁਕੱਦਰ 'ਚ ਲਿਖਿਆ ਨਾ, ਇੱਥੇ ਬੈਠ ਕੇ ਮਿਹਨਤ ਕਰਿਆ ਕਰੋ। ਜਦੋਂ ਆਪਾਂ ਓਪਰੀ ਕੰਟਰੀ ਜਾਂਦੇ ਆ, ਪਹਿਲੀ ਗੱਲ ਤਾਂ ਖਰਚੇ ਹੁੰਦੇ ਆ, ਘਰ ਦੇ ਵੀ ਟੈਨਸ਼ਨ ਲੈਂਦੇ ਆ, ਤੁਸੀਂ ਵੀ ਇੱਕ ਅਲੱਗ ਦੁਨੀਆ 'ਚ ਆ।
ਹਾਂਜੀ।
ਜੇ ਕੋਈ ਉੱਥੇ ਬੰਦਾ ਤੁਹਾਡੇ ਨਾਲ ਗਲਤ ਕਰ ਜਾਵੇ, ਕੌਣ ਜ਼ਿੰਮੇਵਾਰ ਹੈ?
ਉਹ ਇਹ ਤਾਂ ਭਾਜੀ ਉੱਥੇ ਜਾ ਕੇ ਪਤਾ ਲੱਗਾ।
ਹੁਣ ਪੈਸੇ ਕਿੰਨੇ ਦਾ ਨੁਕਸਾਨ ਹੋਇਆ?
ਮੇਰਾ 6-7 ਤੋਂ 7.5 ਲੱਖ ਦਾ ਨੁਕਸਾਨ ਹੋ ਚੁੱਕਾ ਜੀ।
ਇਹ ਤਾਂ ਚਲੋ 7.5 ਲੱਖ ਦਾ ਨੁਕਸਾਨ ਹੋਇਆ ਪੈਸੇ ਦਾ, ਬਹੁਤ ਵੱਡੀ ਗੱਲ ਹੈ ਕਿ 7.5 ਲੱਖ ਦਾ ਨੁਕਸਾਨ ਹੋ ਜਾਣਾ। ਪਰ ਉਸ ਤੋਂ ਬਾਅਦ ਇਹ ਵੀ ਗੱਲ ਹੈ, ਜੇ ਕੋਈ ਜਾਨੀ ਮਾਲੀ ਨੁਕਸਾਨ ਹੋ ਜਾਂਦਾ, ਆਪਾਂ ਬਗਾਨੇ ਮੁਲਕ 'ਚ ਆ।
ਇਹ ਹੁਣ ਡਰ ਤਾਂ ਹੁੰਦਾ ਹੀ ਆ, ਪਰ ਹੁਣ
ਉੱਥੇ ਕਿਹੜਾ ਕੋਈ ਚਾਚੇ ਦਾ ਮੁੰਡਾ ਜਾਂ ਮਾਮੇ ਦਾ ਮੁੰਡਾ ਜਾਂ ਪੰਜਾਬੀ ਹੈ ਕੋਈ ਆ, ਅੱਗੋਂ ਅੱਗੋਂ ਬੈਠੇ ਨੇ ਤੇ ਉਹਨਾਂ ਨੇ ਤਾਂ ਇਹੀ ਕਹਿਣਾ ਚੱਲ ਉੱਧਰ ਚੱਲ ਉੱਧਰ, ਆਪਣਾ ਕਮਿਸ਼ਨ 50-50 ਹਜ਼ਾਰ ਰੱਖਣ ਦੇ ਪਿੱਛੇ ਕਲਾਇੰਟ ਦਾ, ਕੈਂਡੀਡੇਟ ਦਾ ਨੁਕਸਾਨ ਕਰ ਦਿੰਦੇ ਆ, ਉਹਦੀ ਜ਼ਿੰਦਗੀ ਦਾ ਨੁਕਸਾਨ ਉਹਨੂੰ ਖੇਡਦੇ ਆ।
ਨਿਕਲਦਾ।
ਉਹਨਾਂ ਲਈ ਤਾਂ ਤੁਸੀਂ ਇੱਕ ਪਾਰਸਲ ਬਣ ਜਾਂਦੇ।
ਹਾਂਜੀ, ਫਿਰ ਵੇਟ ਕਰਨੀ ਪਈ, ਫਿਰ ਚਲੋ ਟਾਈਮ ਮੈਨੂੰ 6 ਮੰਥ ਵੇਟ ਕਰਨੀ ਪਈ ਉੱਥੇ ਜੀ।
ਕਿੰਨਾ ਟਾਈਮ? ਕਿੰਨੇ ਮੁੰਡੇ ਸੀ ਉੱਥੇ?
ਉਹ ਤਾਂ ਮਤਲਬ ਰੂਮਾਂ 'ਚ ਘੱਟੋ ਘੱਟ 10-10, 15-15 ਮੁੰਡੇ ਇੱਕ ਰੂਮ 'ਚ ਹੁੰਦੇ ਸੀਗੇ।
ਕਿੰਨੇ ਰੂਮ ਸੀ ਉੱਥੇ?
ਤਿੰਨ ਰੂਮ ਸੀਗੇ, ਇੱਕ ਛੋਟਾ ਇੱਕ ਮਤਲਬ ਦੋ।
ਮਤਲਬ ਤੁਹਾਡੇ ਅਕੋਰਡਿੰਗ 45 ਤੋਂ 50 ਬੰਦੇ ਦਾ ਗਰੁੱਪ ਸੀਗਾ।
ਹਾਂਜੀ, ਹੁੰਦੇ ਸੀ ਰੂਮ 'ਚ, ਕੋਈ ਆ ਗਿਆ, ਕੋਈ ਚਲ ਗਿਆ ਜਾਂ ਕਿੱਦਾਂ, ਡੇਲੀ ਇੱਦਾਂ ਅਪਡੇਟ ਹੁੰਦੀ ਰਹਿੰਦੀ ਸੀ।
ਤਕਰੀਬਨ ਫਿਰ ਹਰੇਕ ਦਾ ਹੀ ਇੰਨਾ ਕੁ ਨੁਕਸਾਨ ਹੋਇਆ ਹੋਊਗਾ।
ਮਤਲਬ ਜਿਹੜੇ ਮੇਰੇ ਨਾਲ ਮੁੰਡੇ ਗਏ ਸੀ, ਘੱਟੋ ਘੱਟ ਚਾਰ ਜਾਣੇ ਆਪਾਂ ਗਏ, ਸਾਰਿਆਂ ਦੇ ਵਿੱਚੋਂ ਦੋ ਜਾਣਿਆਂ ਦਾ ਹੋਇਆ ਹੀ ਹੋਇਆ, ਦੋ ਨੇ ਹੋਰ ਵੇਟ ਕਰ ਲਈ ਫਿਰ 6 ਮਹੀਨੇ, ਉਹ ਫਿਰ ਡੋਂਕੀ ਲਾ ਕੇ ਗਏ ਉੱਥੋਂ ਕਰਕੇ।
ਅੱਛਾ, ਡੋਂਕੀ ਦਾ ਰਸਤਾ ਨਾ ਅਪਣਾਓ। ਮੈਂ ਬਾਰ-ਬਾਰ ਆਪਣੀ ਵੀਡੀਓ ਦੇ ਵਿੱਚ ਇੱਕੋ ਗੱਲ ਕਹਿਣਾ ਕਿ ਤੁਹਾਡੀ ਜ਼ਿੰਦਗੀ ਬੜੀ ਕੀਮਤੀ ਆ ਦੋਸਤੋ, ਇਹਨੂੰ ਪਾਰਸਲ ਨਾ ਬਣਾਓ। ਆਪਣੀ ਲਾਈਫ ਨੂੰ ਇੱਥੇ ਘਰੇ ਬੈਠੇ ਹੋ, ਆਪਣੇ ਪਰਿਵਾਰ ਕੋਲੇ ਬੈਠੇ ਹੋ, ਰੋਟੀ ਖਾਂਦੇ ਹੋ।
ਹਾਂਜੀ।
ਜੇ ਤੁਸੀਂ ਅੱਜ Portugal 'ਚ ਵੇਟ ਕੀਤੀ, ਵੀਜ਼ਾ ਲਿਆ, ਜਿੰਨੀ ਦੇਰ ਬੈਠੇ ਘਰੇ ਤਾਂ ਬੈਠੇ, ਘਰਦਿਆਂ ਦੀ ਛਤਰ ਛਾਇਆ 'ਚ ਬੈਠੇ, ਘਰੇ ਰੋਟੀ ਖਾਂਦੇ ਰਹੇ, ਮਾਂ ਪਿਓ ਨੂੰ ਇੰਨੀ ਕੁ ਠੰਡ ਹੈਗੀ ਆ, ਬੱਚਾ ਸਾਡੇ ਕੋਲੇ ਆ।
ਬਹੁਤ ਵਧੀਆ। ਹਾਂਜੀ। ਹਾਂਜੀ।
ਜੇ ਅੱਜ ਤੁਸੀਂ ਇੱਥੋਂ ਵੀਜ਼ਾ ਲੈ ਕੇ ਜਾ ਰਹੇ ਹੋ, ਰੈਜ਼ੀਡੈਂਸੀ ਲੈ ਕੇ ਜਾਂਦੇ, ਅੱਜ ਉਹਨਾਂ ਦੀ ਅੰਦਰ ਕਿੰਨੀ ਠੰਡੀ ਹੁੰਦੀ ਹੋ ਕਿ ਸਾਡਾ ਬੱਚਾ ਸੇਫ ਚੱਲਿਆ। ਅੱਜ ਤੁਹਾਡੇ ਨਾਲ ਤੁਹਾਡਾ ਭਰਾ ਵੀ ਆਇਆ, ਉਹਨੂੰ ਵੀ ਖੁਸ਼ੀ ਹੋਊਗੀ ਅੱਜ ਸਾਡੇ ਘਰ ਚੋਂ ਇੱਕ ਜੀ ਚੱਲਿਆ ਜਿਹੜਾ ਸਾਡੇ ਘਰ ਨੂੰ ਉੱਪਰ ਚੱਕੂਗਾ।
ਹਾਂਜੀ।
ਪਰ ਜਿਹੜਾ ਆਪ ਡੌਂਕੀ ਤੇ ਗਿਆ, ਆਪ ਉੱਥੇ ਜਾ ਕੇ 2 ਸਾਲ ਧੱਕੇ ਖਾਊਗਾ, 3 ਸਾਲ ਖਾਊਗਾ, ਉਸ ਤੋਂ ਬਾਅਦ ਇਹ ਵੀ ਨਹੀਂ ਪਤਾ ਜੋ ਹੁਣ Portugal ਦੇ ਵਿੱਚ ਹਾਲਾਤ ਹੋ ਰਹੇ ਨੇ। Portugal ਦੇ ਵਿੱਚ ਤੁਹਾਨੂੰ ਪਤਾ ਨਵਾਂ ਲਾਅ ਜਿਹੜਾ ਪਾਸ ਹੋਇਆ, ਜਿਨ੍ਹਾਂ ਦੇ SIS ਦੇ ਵਿੱਚ ਮਾਰਕ ਹੋਏ ਸੀ, ਇਲੀਗਲ ਤਰੀਕੇ ਨਾਲ ਐਂਟਰ ਹੋਏ ਸੀ, ਉਹਨਾਂ ਨੂੰ ਉੱਥੋਂ ਕੱਢਿਆ ਜਾ ਰਿਹਾ, ਉਹਨਾਂ ਨੂੰ ਉੱਥੋਂ ਦਾ ਫਾਲਤੇ ਜਿਹੜੇ ਕਰਕੇ ਉਹਨਾਂ ਨੂੰ ਕਰਨ ਲੱਗ ਗਏ।
ਹਾਂਜੀ। ਫਾਲਤੇ ਦੇਣ ਦੇ ਆ ਮੁੰਡੇ। ਹਾਂਜੀ।
ਕਿੰਨਾ ਵੱਡਾ ਨੁਕਸਾਨ ਆ। ਉਹਨਾਂ ਨੇ 3-3 ਸਾਲ ਟੈਕਸ ਭਰਿਆ, ਅੱਜ ਉਹ ਰੋ ਰਹੇ ਆ।
ਪਹਿਲਾਂ ਇੱਥੋਂ 10-10, 12-12 ਲੱਖ ਲਾ ਕੇ ਗਿਆ।
ਉਹਨਾਂ ਲਈ ਤਾਂ Portugal ਜੇਲ੍ਹ ਹੋ ਗਿਆ, ਉਹਨਾਂ ਲਈ ਤਾਂ Portugal ਮਾੜਾ ਹੋ ਗਿਆ।
ਹਾਂਜੀ।
ਉਹ ਸਾਨੂੰ ਕਹਿੰਦੇ ਵੀ ਆ ਜੀ ਅਸੀਂ ਇੱਥੇ ਬਹੁਤ ਦੁਖੀ ਆ, ਭੁੱਖੇ ਮਰਦੇ ਆ। ਰਸਤਾ ਗਲਤ ਵੀ ਤਾਂ ਉਹਨਾਂ ਨੇ ਚੂਜ਼ ਕੀਤਾ।
ਹਾਂਜੀ।
ਉਦੋਂ ਉਹਨਾਂ ਨੇ ਗਲਤੀ ਕੀਤੀ, ਏਜੰਟਾਂ ਦੇ ਪਿੱਛੇ ਲੱਗ ਗਏ, ਉਸ ਤੋਂ ਬਾਅਦ ਉਹਨਾਂ ਦੇ SIS ਨੂੰ ਮਾਰਕ ਹੋ ਗਏ, ਸ਼ੈਨਿੰਗਨ ਇਨਫੋਰਮੇਸ਼ਨ ਸਿਸਟਮ ਚਲੇ ਗਏ, 3-3 ਸਾਲ ਟੈਕਸ ਭਰ ਕੇ ਅੱਜ ਉਹਨਾਂ ਨੂੰ ਫਲ ਤੇ ਮਿਲ ਗਏ। ਹੁਣ ਕਹਿੰਦੇ ਚਿੜੀ ਵਿਚਾਰੀ ਕੀ ਕਰੇ, ਠੰਡਾ ਪਾਣੀ ਪੀ ਮਰੇ। ਮੈਂ ਤਾਂ ਬਾਰ-ਬਾਰ ਇੱਕੋ ਗੱਲ ਕਹਿਣਾ, ਉਹ ਵਿਚਾਰੇ ਡੰਕੀ ਤੇ ਗਏ, ਉਦੋਂ ਇੰਨਾ ਰੁਪਈਆ ਲਾਇਆ 400-500 ਯੂਰੋ ਤੇ, ਮੈਂ ਕਹਿੰਦਾ ਘਰ ਵੀ ਨਹੀਂ ਪੂਰਾ ਹੁੰਦਾ, ਰੋਟੀ ਵੀ ਨਹੀਂ ਖਾਧੀ ਜਾਂਦੀ ਚੱਜ ਨਾਲ।
ਵੱਖਰਾ। ਹੂੰ। ਕੁਛ ਵੀ ਨਹੀਂ ਭਾਈ।
ਤੇ ਫਿਰ ਉਸ ਤੋਂ ਬਾਅਦ ਐਡਾ ਨੁਕਸਾਨ ਹੋਣ ਤੋਂ ਬਾਅਦ ਆਪਣੇ ਅੱਜ ਉਹਨਾਂ ਦੇ ਮਾਪਿਆਂ ਲਈ ਕਿੰਨਾ ਬੁਰਾ ਹਾਲ ਹੋਊਗਾ, ਉਹ ਮੁੰਡਿਆਂ ਲਈ ਜਿਨ੍ਹਾਂ ਨੂੰ ਫਲ ਤੇ ਮਿਲ ਗਏ 3-3 ਸਾਲ ਬਾਅਦ, ਉਹਨਾਂ ਨੂੰ ਪਤਾ ਨਹੀਂ ਅਸੀਂ ਅੱਜ ਵੀ ਕਿਹੜੇ ਘਰ ਦੇ ਆ,
ਹਾਂਜੀ, ਪਤਾ ਨਹੀਂ ਮਿਲਣਾ ਕਿ ਨਹੀਂ, ਹਲੇ ਕਾਰਡ ਫਸੇ ਪਏ ਆ ਇੱਕ ਹਿਸਾਬ।
ਫਸੇ ਬੈਠੇ ਆ। ਜਦੋਂ ਤੁਹਾਨੂੰ ਰਾਤ ਨੂੰ ਸੌਣ ਲੱਗੇ ਇਹ ਟੈਨਸ਼ਨ ਹੋਵੇ ਪਤਾ ਨਹੀਂ ਅਸੀਂ ਇੰਡੀਆ ਜਾਣਾ ਕਿ ਕੰਮ ਤੇ ਜਾਣਾ,
ਇਹ ਵੀ ਨਹੀਂ ਪਤਾ।
ਬੰਦੇ ਦਾ ਕੰਮ ਕਰਨ ਲੱਗੇ ਦਿਲ ਹਿੱਲ ਜਾਂਦਾ।
ਹਾਂਜੀ।
ਹੁਣ ਘੱਟੋ ਘੱਟ ਤੁਸੀਂ ਰੈਜ਼ੀਡੈਂਸੀ ਤੇ ਹੋ, ਜੇ ਕੰਮ ਦੇਰ ਸਵੇਰ ਆ, ਘੱਟੋ ਘੱਟ ਇਹ ਤਾਂ ਦਿਮਾਗ ਦੇ ਵਿੱਚ ਹੈ ਨਾ ਯਾਰ ਅਸੀਂ ਪੱਕੇ ਤਾਂ ਹੈ, ਸਾਨੂੰ ਕੋਈ ਉਂਗਲ ਕਰਕੇ ਇਹ ਨਾ ਕਿਉਂਕਿ ਚਲੋ ਬਾਹਰ।
ਟੈਨਸ਼ਨ ਨਹੀਂ। ਹਾਂਜੀ।
ਜਿਹੜੀ ਕੰਪਨੀ ਦਾ ਕਈ ਮੁੰਡਿਆਂ ਨੇ ਨਾ ਉੱਥੇ ਗਲਤੀ ਕਰ ਲਈ, ਕਿਸੇ ਦੇ ਜਿਵੇਂ ਯਕੀਨ ਕਰਕੇ ਤੁਸੀਂ ਦੁਬਈ ਚਲੇ ਗਏ, ਉਵੇਂ ਮੁੰਡਿਆਂ ਨੇ ਕੀ ਕੀਤਾ, ਆਪਣੇ ਉੱਥੇ ਪੇਪਰ ਕਿਸੇ ਵੀ ਯਾਰ ਦੋਸਤ ਨੂੰ ਕਹਿੰਦਾ ਤੂੰ ਮੇਰੇ ਪੇਪਰ ਭਰ ਦੇ। ਉਹਨੇ ਕਿਸੇ ਵੀ ਕੰਪਨੀ ਜਿਹਦੇ ਵਿੱਚ 50 ਬੰਦੇ ਕੰਮ ਕਰਦੇ ਸੀ, ਉੱਥੇ ਹਜ਼ਾਰਾਂ ਬੰਦਿਆਂ ਦੇ ਪੇਪਰ ਭਰਤੇ। ਜਦੋਂ ਉਹਨਾਂ ਨੇ ਕੰਪਨੀ ਨੇ ਕਹਿੰਦਾ ਵੀ ਇਹ ਕੰਪਨੀ ਤਾਂ ਛੋਟੀ ਜਿਹੀ ਆ, ਟੈਂਪਰੇਰੀ ਕੰਪਨੀ ਹੈ, ਤੇ ਇਹਦੇ 1000 ਬੰਦਾ ਕਿਵੇਂ ਖੜ ਜੂ?
ਠੀਕ। ਉਹ ਫਿਰ ਬਾਕੀਆਂ ਲਈ ਵੀ ਔਖਾ ਹੋ ਜਾਂਦਾ ਜੀ।
ਹੁਣ ਆਪਣੇ ਆਫਿਸ ਦੇ ਵਿੱਚ ਆ 20 ਬੰਦਿਆਂ ਦੀ ਜਗ੍ਹਾ ਵਾ, ਹੁਣ ਇੱਥੇ 200 ਬੰਦੇ ਤੇ ਆਪਾਂ ਪਰਮਿਟ ਕਿੱਥੋਂ ਕੱਢ ਦਾਂਗੇ?
ਹਾਂਜੀ।
ਕੰਪਨੀ ਨੇ ਚੈੱਕ ਕੀਤਾ, ਗਵਰਨਮੈਂਟ ਨੇ ਚੈੱਕ ਕੀਤਾ, ਗਵਰਨਮੈਂਟ ਆਪਣੀ ਜਗ੍ਹਾ, ਕਲਾਇੰਟ ਕੈਂਡੀਡੇਟ ਆਪਣੀ ਜਗ੍ਹਾ ਸਹੀ ਹੈ, ਸਹੀ ਦੋਨੇ ਹੀ ਹੈ। ਪਰ ਜਦੋਂ ਆਪਾਂ ਕਈ ਵਾਰੀ ਕਿਸੇ ਤੇ ਭਰੋਸਾ ਕਰ ਲੈਂਦੇ ਆ, ਆਪਾਂ ਦੇਖੋ ਕੋਈ ਵੀ ਨੌਲੇਜ ਹੈ, ਜਦੋਂ ਤੱਕ ਤੁਹਾਨੂੰ ਇਹ ਨਹੀਂ ਪਤਾ ਆਰਟੀਕਲ 59 LEI category ਹੈ, D1 category ਹੁੰਦੀ ਆ, ਉਦੋਂ ਤੱਕ 7C ਚ ਵੀ ਆਉਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਮੈਂ ਤੁਹਾਡਾ ਫਿਰ ਵੀਜ਼ਾ ਨਹੀਂ ਲਵਾ ਸਕਦਾ। ਜਦੋਂ ਤੁਹਾਨੂੰ ਪਤਾ ਵਾ D1 visa ਕੀ ਹੁੰਦਾ, ਰੈਜ਼ੀਡੈਂਸੀ ਵੀਜ਼ਾ ਕੀ ਹੁੰਦਾ, ਇਹਦੇ ਲਈ ਤੁਹਾਨੂੰ ਮਿਹਨਤ ਕਰਨੀ ਪੈਣੀ ਆ, ਫਿਰ 7C ਦਾ ਵੀ ਤੁਹਾਡੇ ਨਾਲ ਵਾਅਦਾ ਵਾ ਹਰ ਇੱਕ ਚੀਜ਼ ਪੂਰੀ ਕਰਾਉਣ ਦਾ।
ਪੂਰੀ ਕਰੂਗਾ ਜੀ।
ਫਿਰ ਹੁਣ 7C ਦਾ ਜਿਹੜਾ ਵੀਡੀਓ ਦੇਖੀ ਸੀ, ਉਸ ਤੋਂ ਬਾਅਦ ਅੱਜ ਦਾ ਫਿਰ ਐਕਸਪੀਰੀਅੰਸ ਆਪਣੇ ਤੇ ਕੀ ਲੱਗ ਰਿਹਾ?
ਹਾਂਜੀ। ਅੱਜ ਤਾਂ ਖੁਸ਼ੀ ਬਹੁਤ ਹੈ, ਇੱਕ ਤਾਂ ਇੱਕ ਇੰਨੇ ਟਾਈਮ ਬਾਅਦ ਕੋਈ ਚੰਗੀ ਚੰਗੀ ਚੀਜ਼ ਮਿਲੀ ਆ ਜਾਂ ਕੁਝ ਵੀ ਅੱਗੇ।
ਕਿੰਨੇ ਸਾਲ ਦੀ ਮਿਹਨਤ,
4-5 ਸਾਲ ਹੀ ਹੋ ਗਏ ਭਾਜੀ ਹੁਣ ਤਾਂ। ਵੀ ਹੁਣ ਤਾਂ ਪੈਸਾ ਵੀ ਵੇਸਟ ਵੀ ਹੋਇਆ।
ਓਏ ਪੈਸਾ ਕਿੰਨਾ ਖਰਾਬ
ਹੁਣ ਚਲੋ ਗਾਂਹ ਦੇਖਾਂਗੇ, ਲਾਈਫ ਬਣ ਜਾਣੀ ਹੈ ਹੁਣ ਅੱਗੇ।
ਬਣ ਜੂਗੀ ਬਣ।
ਹਾਂਜੀ।
ਅੱਜ ਉਮਰ ਕਿੰਨੀ ਹੋ ਗਈ?
ਮੇਰੀ 27 ਸਾਲ ਹੋ ਗਈ ਜੀ।
ਤੇ ਫਿਰ ਹਜੇ ਸੈੱਟ ਹੋਣਾ, ਵਿਆਹ ਕਰਾਉਣਾ ਘਰਦਿਆਂ ਨੇ।
ਹਾਂਜੀ, ਉਹ ਹੁਣ ਬਾਅਦ ਚ ਦੇਖਾਂਗੇ ਹਲੇ।
ਚਲੋ ਮਹਾਰਾਜ ਤੈਨੂੰ ਚੜ੍ਹਦੀ ਕਲਾ ਬਖਸ਼ੂਗਾ। 7C ਦਾ ਤੇਰੇ ਨਾਲ ਇਹੀ ਆ ਕਿ ਧਰ ਧਰ ਭੁੱਲੋ ਯਾਰ। ਅੱਜ ਜੇ ਤੁਸੀਂ ਇੱਕ ਸਹੀ ਸਟੈਪ ਤੇ ਪੈਸੇ ਲਾ ਰਹੇ ਹੋ, ਆਪਾਂ ਕੋਈ ਵੀ ਚੀਜ਼ ਲੈਂਦੇ ਆ, ਘਰ ਲਈ ਲੈਂਦੇ ਆ, ਆਪਣੀ ਗੱਡੀ ਲੈਂਦੇ ਆ, ਆਪਾਂ ਇਹੀ ਇਸ ਚੀਜ਼ ਲਈ ਲੈਂਦੇ ਆ ਵੀ ਇਹ ਸਾਨੂੰ ਸਹੂਲਤ ਦਊਗੀ।
ਹਾਂਜੀ।
ਪਰ ਉਹ ਪੈਸਾ ਜਦੋਂ ਖੂਹ 'ਚ ਡਿੱਗਦਾ 7.5, ਹੁਣ ਅੱਜ ਦੁਬਈ ਦੇ ਦਿਨ ਯਾਦ ਆਉਂਦੇ ਜਿਹੜੇ ਉੱਥੇ 6 ਮਹੀਨੇ ਕੱਟੇ ਵਿਹਲੇ ਰਹਿ ਕੇ।
ਹੁਣ ਮੈਂ ਕਹਿੰਦਾ ਤੇ ਚੇਤੇ ਵੀ ਆਉਂਦੇ, ਪਰ ਆਹ ਚੀਜ਼ ਦੇਖ ਕੇ ਤਾਂ ਹੁਣ ਭੁੱਲ ਗਿਆ ਸਭ ਕੇ। ਤੇ ਹੁਣ ਗਾਂਹ ਸੌਖਾ, ਥੋੜ੍ਹਾ ਸੌਖਾ ਹੋ ਗਿਆ ਅੱਗੇ ਨਾਲੋਂ।
ਚਲੋ ਮਹਾਰਾਜ ਮਿਹਰ ਕਰੇ।
ਹਾਂਜੀ।
ਅੱਜ ਜੇ ਆਪਾਂ ਗੱਲ ਕਰੀਏ ਪੁਰਤਗਾਲ ਬਾਰੇ, ਕਿੱਦਾਂ ਦਾ ਐਕਸਪੀਰੀਅੰਸ ਟੋਟਲੀ ਸਟਾਰਟ ਤੋਂ ਲੈ ਕੇ ਐਂਡ ਤੱਕ ਕਿੱਦਾਂ ਦਾ ਰਿਹਾ, ਕਿਤੇ ਸਾਡੀ ਸਰਵਿਸ ਦਾ ਕਿੱਦਾਂ ਲੱਗਿਆ? ਜੋ 7C ਦਾ ਹਮੇਸ਼ਾ ਕਹਿਣਾ ਹੁੰਦਾ ਮੈਂ ਕਿ ਅਸੀਂ ਸਰਵਿਸ ਦੇਣ ਵਾਲੇ ਹਾਂ, ਤੇ ਕਿੱਦਾਂ ਦੀ ਲੱਗੀ ਤੁਹਾਨੂੰ?
ਹਾਂਜੀ। ਨਹੀਂ, ਸਰਵਿਸ ਬਹੁਤ ਵਧੀਆ ਭਾਜੀ, ਫਿਰ ਸ਼ੁਰੂ ਤੋਂ ਲੈ ਕੇ ਹੁਣ ਤੱਕ ਨਾਲ ਹੀ ਰਹੇ ਆ, ਨਾਲ ਹੀ ਹੋ ਕੇ ਸਾਰਾ ਕਰਾਇਆ।
ਜਦੋਂ ਕੰਟਰੈਕਟ ਆਇਆ ਉਹ ਵੀ ਤੁਹਾਨੂੰ ਦੱਸਿਆ, ਜਦੋਂ ਪਰਮਿਟ ਆਇਆ ਉਹ ਵੀ ਤੁਹਾਨੂੰ ਦੱਸਿਆ, ਜਦੋਂ ਤੁਸੀਂ VFS 'ਚ ਗਏ ਤੁਸੀਂ ਖੁਦ ਸਬਮਿਸ਼ਨ ਕਰਾਈ,
ਸਾਰਾ ਕੁਝ ਹੀ। ਹਾਂਜੀ। ਹਾਂਜੀ। ਤੁਸੀਂ ਨਾਲ ਹੋ ਕੇ ਕਰਾਈ ਹੈ ਜੀ, ਸਾਰਾ ਕੁਝ ਨਾਲ ਹੋ ਕੇ ਹੋਇਆ।
ਬਾਇਓਮੈਟ੍ਰਿਕ ਤਾਂ ਨਹੀਂ ਹੁੰਦੇ ਉੱਥੇ?
ਨਹੀਂ, ਉੱਥੇ ਕੁਝ ਨਹੀਂ ਹੁੰਦਾ ਹੁੰਦਾ।
ਕਈ ਏਜੰਟਾਂ ਦੇ ਦਿਮਾਗ ਦੇ ਵਿੱਚ ਵੀ ਇਹ ਫਤੂਰ ਭਰਿਆ ਹੋਇਆ ਕਿ ਬਾਕੀ ਕੰਟਰੀਆਂ 'ਚ ਬਾਇਓਮੈਟ੍ਰਿਕ ਹੁੰਦੇ ਆ, ਪੁਰਤਗਾਲ 'ਚ D1 'ਚ ਕਿਉਂ ਨਹੀਂ ਹੁੰਦੇ? ਉਹ ਕਲਾਇੰਟਾਂ ਨੂੰ ਹੀ ਗੁੰਮਰਾਹ ਕਰੀ ਜਾਂਦੇ ਆ। ਮੈਂ ਦੋਸਤੋ ਤੁਹਾਨੂੰ ਦੱਸ ਦੇਣਾ ਚਾਹੁੰਦਾ, ਜਦੋਂ ਨੌਲੇਜ ਨਹੀਂ ਨਾ ਹੁੰਦੀ ਤਾਂ ਬੋਲੀਦਾ ਨਹੀਂ ਹੁੰਦਾ, ਸਮਝੋ ਜਿਹੜੀ ਗੱਲ ਹੈਗੀ ਆ। ਕਿਸੇ ਨੂੰ ਕਈ ਵਾਰੀ ਮੈਂ ਚੁੱਪ ਕਰ ਜਾਂਦਾ, ਕਿਉਂ? ਅਸੀਂ ਐਕਸਪੀਰੀਅੰਸ ਵਾਲੇ ਆ। ਇਹਦਾ ਮਤਲਬ ਇਹ ਨਹੀਂ ਹੁੰਦਾ, ਕਹਿੰਦਾ ਸਿਆਣਾ ਕਿਆਸ ਕਰੇ, ਮੂਰਖ ਆਖੇ ਮੈਥੋਂ ਡਰੇ। ਇਹ ਬਹੁਤ ਵੱਡੀ ਗੱਲ ਹੈ, ਸਮਝ ਲਓਗੇ ਤਾਂ ਚੰਗੀ ਗੱਲ ਹੈ। ਜਦੋਂ ਆਪਾਂ ਕੰਮ ਕਰ ਰਹੇ, ਸਾਨੂੰ ਪਤਾ ਸੀ ਆਪਣੇ ਕੰਮ ਨਾਲ ਜਵਾਬ ਦੇਣਾ। ਆਹ ਕੰਮ ਬੋਲਦਾ,
ਹਾਂਜੀ। ਬੋਲਦਾ ਸਾਹਮਣੇ ਹੀ ਆ ਸਾਰਿਆਂ ਦੇ ਭਾਈ।
ਠੀਕ ਹੈ ਨਾ, ਕੰਮ ਬੋਲਦਾ। ਫਿਰ ਸਾਨੂੰ ਤੁਹਾਡੇ ਨਾਲ ਉਂਗਲਬਾਜ਼ੀ ਕਰਨ ਦੀ ਕੀ ਲੋੜ ਆ? ਫਿਰ ਤਾਂ ਤੁਸੀਂ 2 ਸਾਲ ਦੇ 3 ਸਾਲ ਦੇ ਆਏ ਹੋ, ਸਾਨੂੰ 18 ਸਾਲ ਦੇ ਹੋ ਗਏ, ਫਿਰ ਤੁਹਾਡੇ ਤੇ ਸਾਡੇ 'ਚ ਫਰਕ ਕੀ ਰਹਿ ਗਿਆ? ਠੀਕ ਹੈ, ਚਲਦੇ ਕੰਮ 'ਚ ਕਈ ਵਾਰੀ ਨੁਕਸਾਨ ਹੋ ਜਾਂਦੇ।
ਹਾਂਜੀ।
ਚਲਦੀ ਗੱਡੀ ਦੇ ਵਿੱਚ ਤੁਹਾਡੇ ਨਾਲ ਹੀ ਸੀ ਉਹ ਮੁੰਡੇ ਜਿਹੜੇ ਪਿਛਲੇ ਗਰੁੱਪ 'ਚ ਨੁਕਸਾਨ ਹੋਏ ਸੀ, ਅੱਜ ਤੁਹਾਡੇ ਨਾਲ ਉਹਨਾਂ ਦੇ ਵੀ ਕੰਮ ਕਰਾ ਕੇ ਦਿੱਤੇ।
ਹਾਂਜੀ। ਹੋ ਗਏ ਉਹਨਾਂ ਦੇ ਵਧੀਆ।
ਜਿਨ੍ਹਾਂ ਨੇ ਵਿਸ਼ਵਾਸ ਕੀਤਾ ਉਹਨਾਂ ਨੇ ਵੀਜ਼ਾ ਲਿਆ।
ਵੀਜ਼ਾ ਮਿਲ ਗਿਆ ਉਹਨਾਂ ਨੂੰ।
ਸਬਰ ਬਹੁਤ ਵੱਡੀ ਚੀਜ਼ ਹੈ, ਤੁਹਾਡੇ ਨਾਲ ਗਲਤ ਨਹੀਂ ਹੋਣ ਦਿੰਦੇ। ਇਹ ਮੇਰਾ 7 Seas ਚ Preet Sekhon ਦਾ ਤੁਹਾਡਾ ਨਾਲ ਵਾਅਦਾ ਵਾ। ਤੁਸੀਂ ਹਰ ਇੱਕ ਚੀਜ਼ ਦੇ ਵਿੱਚ ਜਦੋਂ ਤੁਸੀਂ ਅੰਦਰ ਗਏ, ਨਾਲ ਫਿਰ ਖੜਾ ਸੀ।
ਨਾਲ ਸ਼ੁਰੂ ਤੋਂ ਲੈ ਕੇ, ਸਵੇਰ ਤੋਂ ਲੈ ਕੇ ਸ਼ਾਮ ਤੱਕ, ਜਦੋਂ ਤੱਕ ਕਲੀਅਰ ਨਹੀਂ ਹੋਇਆ, ਉੱਥੇ ਹੀ ਭਾਜੀ ਉੱਥੇ ਹੀ ਰਹੇ ਆ ਨਾਲ ਹੀ। ਨਿਕਲਣ 'ਤੇ ਵੀ ਨਾਲ ਹੀ ਆਏ ਆ ਸਾਡੇ, ਸਾਰਾ ਸਮਝਾ ਕੇ ਜੋ ਵੀ ਆ ਸਾਰਾ ਇਕੱਠੇ ਹੋ ਕੇ ਕੀਤਾ।
ਦੋਸਤੋ, ਇਹ ਨਾ ਗੱਲਾਂ ਬਹੁਤ ਛੋਟੀਆਂ ਜਿਹੀਆਂ ਲੱਗਦੀਆਂ ਅੱਜ ਇਹ ਵੀਡੀਓ 'ਚ ਸੁਣਨ ਨੂੰ, ਪਰ ਇਹਦੇ ਵਿੱਚ ਨਾ ਬਹੁਤ ਮਿਹਨਤ ਹੈ। ਰਾਤ ਰਾਤ ਨੂੰ ਟਰੈਵਲਿੰਗ ਹੈ। ਹੁਣ ਪਿੱਛੇ ਜੇ ਮੈਂ ਜਾ ਰਿਹਾ ਸੀ, ਗੱਡੀ ਦਾ ਟਾਇਰ ਫਟ ਗਿਆ, ਉਹ ਸਾਰੀ ਰਾਤ ਅਸੀਂ ਉੱਥੇ ਖੜੇ ਰਹੇ। ਉਹ ਸਾਨੂੰ ਪਤਾ ਸਟੋਰੀਆਂ, ਅਸੀਂ ਤੁਹਾਡੇ ਲਈ ਕਿੰਨੀ ਮਿਹਨਤ ਕਰਦੇ ਹਾਂ, ਪਰ ਅਗਲੇ ਲਈ ਤਾਂ ਨਿੱਕਾ ਹੀ ਗੱਲ ਆ, ਹੋ ਗਿਆ ਜੀ ਹੋ ਗਿਆ। ਅਸੀਂ ਮਿਹਨਤ ਕਰਦੇ ਹਾਂ, ਸਾਡੇ ਪਰਿਵਾਰ ਵੀ ਸਾਡੀ ਟੈਨਸ਼ਨ ਲੈਂਦਾ, ਸਾਡੇ ਨਾਲ ਕਈ ਪਿੱਛੋਂ ਕਲਾਇੰਟ ਆ ਕੇ ਮੁੜ ਵੀ ਜਾਂਦੇ ਆ ਕਿ ਭਾਜੀ ਮਿਲੇ ਨਹੀਂ, ਪਰ ਜਿਹੜੇ ਕੰਮ ਫੜੇ ਆ ਉਹ ਵੀ ਤਾਂ ਸਿਰੇ ਲਾਉਣੇ ਆ।
ਹਾਂਜੀ, ਇਹ ਤਾਂ ਹੈ ਬਾਈ।
ਉਹਨਾਂ ਦਾ ਫਿਊਚਰ ਬਣਾਉਣਾ, ਪਤਾ ਨਹੀਂ ਕਿੰਨੇ ਸਾਲਾਂ ਤੋਂ ਲੱਗੇ ਹੋਏ ਵਿਚਾਰੇ ਧੱਕੇ ਖਾ ਰਹੇ ਆ, ਪੈਸੇ ਖਰਾਬ ਕਰਕੇ ਇੱਥੇ ਤੱਕ ਪਹੁੰਚੇ ਆ। ਸੋ ਮੇਰੀ ਉੱਥੇ ਜ਼ਿੰਮੇਵਾਰੀ ਵੱਡੀ ਹੈ ਤੇ ਮੇਰਾ ਇਹ ਹੁੰਦਾ ਜੇ ਕੋਈ ਆ ਗਿਆ ਨਾ, ਉਹ ਮੇਰਾ ਵਾ, ਜੇ ਉਹਦਾ ਭਲਾ ਵਾ ਤਾਂ ਉਹਦੇ 'ਚ ਹੀ ਮੇਰਾ ਭਲਾ ਵਾ। ਕਹਿੰਦਾ ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ।
ਭਲੇ ਦਾ ਭਲਾ।
ਹੁਣ ਅੱਜ ਤੂੰ ਵੀ ਖੁਸ਼, ਤੇਰੇ ਮਾਪਿਓ ਵੀ ਖੁਸ਼, ਮੈਂ ਵੀ ਖੁਸ਼।
ਹਾਂਜੀ।
ਅੱਜ ਆਪਣੇ ਕੋਲ ਇੱਕ ਵਧੀਆ ਪਲੇਟਫਾਰਮ ਖੜਾ ਹੋ ਗਿਆ। ਫਿਰ ਵੀਜ਼ਾ ਲਵਾ ਕੇ ਅੱਜ ਕਿੱਦਾਂ ਦਾ ਲੱਗ ਰਿਹਾ? ਜਦੋਂ ਫੋਨ ਆਇਆ ਕਿੱਦਾਂ ਦਾ ਫੀਲ ਹੋਇਆ ਸੀ?
ਮਤਲਬ ਇੱਕ ਤਾਂ ਖੁਸ਼ੀ ਮੈਂ ਕਹਿ ਨਹੀਂ ਸਕਦੇ ਕਿ ਕੀ ਸੀਗਾ ਕੀ ਨਹੀਂ ਹੁਣ।
ਹੁਣ ਵੀ ਆਵਾਜ਼ ਤਾਂ ਤੇਰੀ ਹੁਣ ਵੀ ਨਹੀਂ ਨਿਕਲਦੀ।
ਬਾਅਦ ਹੁਣ ਥੋੜ੍ਹਾ ਨਰਵਸ ਹੋ ਜਾਂਦਾ ਨਾ ਕਿ ਤਾਂ ਕਰਕੇ ਜੀ, ਹੋਰ ਨਹੀਂ ਕੋਈ।
ਕੋਈ ਨਹੀਂ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ। ਮੈਂ ਕਹਿੰਦਾ ਇੰਨਾ ਕੁ ਹੋਵੇ 5 ਸਾਲ ਕੀ ਅਗਲੇ ਵੀ ਪੀੜ੍ਹੀਆਂ ਤਾਰ ਦੇਵੇਂ, ਤੂੰ ਇੰਨੀ ਮਿਹਨਤ ਕਰੇ, ਇੰਨਾ ਕੁ ਪੈਸਾ ਕਮਾਵੇਂ, ਇੰਨੀ ਕੁ ਮਿਹਨਤ ਕਰੇ।
ਹਾਂ। ਵੀ ਸਾਡੇ ਜਾਣ ਵੀ ਯੂਰਪ 'ਚ ਮੈਨੂੰ ਲੱਗਦਾ ਸਾਡੀ ਰਿਸ਼ਤੇਦਾਰੀ 'ਚੋਂ ਪਹਿਲਾਂ ਮੈਂ ਆ ਜੇ।
ਮਹਾਰਾਜ ਨੇ ਇਹ ਖੁਸ਼ੀ ਸਾਡੇ ਪੱਲੇ ਪਾਈ, ਸਾਡੇ ਹਿੱਸੇ ਆਈ, ਇਹਦੇ ਮੁਕੱਦਰ ਸੀ, ਸਾਡੀ ਮਿਹਨਤ ਸੀ। ਬਿਨਾਂ ਮੁਕੱਦਰਾਂ ਕੁਛ ਨਹੀਂ ਮਿਲਦਾ, ਬਿਨਾਂ ਦਾਣਾ ਪਾਣੀ ਤੋਂ ਕੁਛ ਨਹੀਂ ਮਿਲਦਾ, ਪਰ ਨੀਅਤ ਚੰਗੀ ਹੋਵੇ ਫਿਰ ਸਭ ਕੁਛ ਮਿਲਦਾ।
ਸਭ ਕੁਛ ਮਿਲਦਾ ਜੀ।
ਜਦੋਂ ਤੁਸੀਂ ਸੋਚ ਸੋਹਣੀ ਲੈ ਕੇ ਆਏ ਹੋ, ਤੁਸੀਂ ਸਰੈਂਡਰ ਕਰਕੇ ਆਏ ਹੋ। ਜਦੋਂ ਮੈਨੂੰ ਲੱਗਦਾ ਇੱਕ ਵਾਰੀ ਤਾਂ ਇਹਦੇ ਮੂੰਹ 'ਚ ਚੂੰ ਨਿਕਲੀ ਹੋਵੇ ਬਾਈ ਟਾਈਮ ਲੱਗ ਰਿਹਾ, ਵੇਟ ਲੱਗ ਰਿਹਾ, ਕਿਉਂਕਿ ਅਪਾਇੰਟਮੈਂਟ ਬਹੁਤ ਲੇਟ ਮਿਲੀ ਆ। ਇੱਕ ਵਾਰੀ ਵੀ ਬੰਦੇ ਵੱਲੋਂ ਨੈਗੇਟਿਵ ਵਾਈਬ ਆਈ ਵੀ ਨਹੀਂ।
ਤੇ ਫਿਰ ਅੱਜ ਵੀਜ਼ਾ ਲੈ ਕੇ ਜਿੰਨੀ ਖੁਸ਼ੀ ਉਹਨੂੰ ਆ, ਮੈਨੂੰ ਲੱਗਦਾ ਜਦੋਂ ਉਹਦਾ ਮਨ ਭਰਦਾ, ਮੈਨੂੰ ਵੀ ਅੰਦਰੋਂ ਇੱਕ ਵਾਰੀ ਮੇਰੇ ਵੀ ਰੋਮ ਖੜੇ ਹੁੰਦੇ ਆ। ਸ਼ੁਕਰ ਹੈ ਪਰਮਾਤਮਾ ਦਾ ਸਾਨੂੰ ਇਸ ਕਾਬਲ ਬਣਾਇਆ। ਤੁਹਾਡਾ ਪਿਆਰ ਦਾ ਅਸਰ ਆ। ਇਹਦੀ ਵੀਡੀਓ ਦੇਖ ਕੇ, ਇਹਦੀ ਤੂੰ ਕਿਸੇ ਦੀ ਵੀਡੀਓ ਦੇਖ ਕੇ ਆਇਆ, ਅੱਜ ਤੇਰੀਆਂ ਵੀਡੀਓ ਦੇਖ ਕੇ ਕਿਸੇ ਹੋਰ ਦਾ ਘਰ ਬਣ ਜਾਊਗਾ, ਹੋਰ ਦਾ ਫਿਊਚਰ ਬਣ ਜਾਊਗਾ। ਤੁਸੀਂ ਜ਼ਰੂਰ ਸ਼ੇਅਰ ਕਰਿਆ ਕਰੋ। ਪਹੁੰਚਦੀਆਂ ਸਟੇਸ਼ਨ 'ਚ ਵੀ ਤਾਂ ਹੀ ਜਾਂਦੀਆਂ ਜੇ ਤੁਸੀਂ ਸਾਨੂੰ ਸਪੋਰਟ ਕਰਦੇ ਹੋ। ਇੰਨੇ ਫੋਲੋਅਰਸ ਹੁੰਦੇ ਆ, ਇੰਨਾ ਕੁਝ ਹੋਇਆ, ਕਿੰਨੀ ਵਾਰੀ ਆਈਡੀਆਂ ਵੀ ਉੱਡੀਆਂ, ਤਾਂ ਵੀ ਵਿਸ਼ਵਾਸ ਬਣਾ ਕੇ ਰੱਖਿਆ।
ਹਾਂਜੀ। ਇਹ ਕੰਮ ਜੈਨੂਅਨ ਹੈ। ਇੱਕ ਮੇਨ ਮਤਲਬ ਗੱਲ ਇਹ ਹੈ ਕਿ ਕੰਮ ਜੈਨੂਅਨ ਆ।
ਹੂੰ
ਨਹੀਂ ਤਾਂ ਫੋਲੋਅਰਸ ਤਾਂ ਕਿੰਨੇ ਕਿੰਨੇ ਆ, ਕਈਆਂ ਦੇ ਕੰਮ ਨਹੀਂ ਹੈਗੇ। ਕੰਮ ਜੈਨੂਅਨ ਆ, ਕੰਮ ਹੋਇਆ ਵੀ ਜੀ ਦੀਦਾ। ਤੇ ਬਾਕੀ ਏਜੰਟ ਇੱਦਾਂ ਆ ਵੀ ਉਹ ਫੋਲੋਅਰਸ ਵਧਾ ਲੈਂਦੇ ਆ, ਪ੍ਰਮੋਸ਼ਨਾਂ ਕਰਾਉਂਦੇ ਆ, ਅਤੇ ਫੋਲੋਅਰਸ ਹੁੰਦੇ ਜ਼ਰੂਰ ਆ, ਪਰ ਵੀਜ਼ਾ ਕੋਈ ਇੱਦਾਂ ਦੇਖਿਆ ਨਹੀਂ, ਬਹੁਤ ਘੱਟ ਚਾਂਸ ਆ।
ਹੂੰ ਜੀ ਜੀ ਓਏ ਕੁੜੀਆਂ ਤੋਂ ਵੀਜ਼ੇ ਵੀ ਦਿਖਾ ਦਿੰਦੇ ਨੇ। ਆਹ ਵੀਜ਼ੇ ਹੁਣ ਮੈਂ ਇਦਾਂ ਕਰਕੇ ਦਿਖਾਈ ਜਾਵਾਂ, ਉਹਦਾ ਕੀ ਫਾਇਦਾ ਜਦ ਤੱਕ ਉਹ ਕੈਂਡੀਡੇਟ ਸਾਹਮਣੇ ਨਹੀਂ ਆਉਂਦਾ, ਜਦੋਂ ਤੱਕ ਉਹਦੀ ਇਹ ਨਹੀਂ ਆਉਂਦਾ ਵੀ ਉੱਥੇ ਪਹੁੰਚ ਗਿਆ।
ਪਤਾ ਤਾਂ ਬਾਅਦ 'ਚ ਲੱਗਦਾ ਫਿਰ। ਹਾਂਜੀ
ਕੱਲਾ ਵੀਜ਼ਾ ਦਿਖਾਉਣ ਨਾਲ ਸਾਰਾ ਕੁਝ ਨਹੀਂ ਹੁੰਦਾ।
ਹਾਂਜੀ।
ਕਈ ਤਾਂ ਕਮੈਂਟ ਵੀ ਆਫ ਰੱਖਦੇ।
ਸਭ ਕੁਛ ਹੀ ਚੱਲਦਾ ਫਿਰ, ਇੱਥੇ ਕੁਛ ਨਹੀਂ ਗਾ ਇੱਦਾਂ ਦਾ, ਇੱਥੇ ਸਭ ਕੁਛ।
ਇਦਾਂ ਦਾ ਇੱਕ ਓਪਨ ਹੈ। ਸਾਨੂੰ ਵੱਧ ਤੋਂ ਵੱਧ ਇਹ ਕਹਿ ਦਿੰਦੇ ਜੀ ਤੁਸੀਂ ਫੋਨ ਨਹੀਂ ਚੱਕਦੇ। ਹੁਣ ਤਾਂ ਮੈਂ ਨੰਬਰ ਵੀ 4 ਪਾਤੇ ਕਿ ਹੁਣ ਤੁਸੀਂ ਇਹ ਵੀ ਤੁਹਾਡੀ ਤਕਲੀਫ ਦੂਰ ਕਰਦੇ ਨੇ। ਜਦੋਂ ਸਾਨੂੰ ਕੋਈ ਪ੍ਰੋਬਲਮ ਆਉਂਦੀ ਆ, ਅਸੀਂ ਕੋਸ਼ਿਸ਼ ਕਰਦੇ ਆ ਉਹਨੂੰ ਸੋਰਟ ਕਰਨ ਦੀ, ਕਿਉਂਕਿ ਸਾਨੂੰ ਨਹੀਂ ਪਤਾ ਹੁੰਦਾ ਨਾ ਕੋਈ। ਪਹਿਲਾਂ ਸਾਨੂੰ 200 ਕਾਲਾਂ ਆਉਂਦੀਆਂ ਸੀ, ਫਿਰ 500 ਆਉਣ ਲੱਗੀਆਂ, ਹੁਣ 800 1000 ਕਾਲਾਂ ਇੱਕ ਦਿਨ ਚ ਆਉਣ ਲੱਗੀਆਂ। ਸਾਨੂੰ ਉਹਦੇ ਅਕੋਰਡਿੰਗ ਟੀਮ ਬਣਾਉਣੀ ਪੈ ਰਹੀ ਆ, ਉਹਦੇ ਅਕੋਰਡਿੰਗ ਪਲੈਨਿੰਗ ਕਰਨੀ ਪੈ ਰਹੀ ਆ। ਸਿੱਖ ਰਹੇ ਆ, ਤੁਸੀਂ ਸਿਖਾ ਰਹੇ ਹੋ, ਤੁਹਾਡਾ ਸਹਿਯੋਗ ਨਾਲ ਅਸੀਂ ਅੱਗੇ ਅੱਗੇ ਵਧ ਰਹੇ ਹਾਂ। ਇੱਦਾਂ ਹੀ ਸਾਡੇ ਨਾਲ ਪਿਆਰ ਬਣਾ ਕੇ ਰੱਖੋ। ਹੋਰ ਬਾਕੀਆਂ ਨੂੰ ਕੀ ਕਹਿਣਾ ਚਾਹੇਗਾ?
ਮੈਂ ਇਹੀ ਆ ਵੀ ਜਿਹੜਾ ਇੱਥੇ ਆਊਗਾ 7 Seas, ਉਹ ਵੀਜ਼ਾ ਜ਼ਰੂਰ ਪਾਊਗਾ ਭਾਜੀ।
ਹੁਣ ਤਾਂ ਪੁਰਤਗਾਲ ਦੀ ਰੈਜ਼ੀਡੈਂਸੀ ਵੀਜ਼ਾ ਵੀ ਲੈ ਕੇ ਜਾਊਗਾ ਹੈ।
ਹਾਂਜੀ, ਜ਼ਰੂਰ ਲੈ ਕੇ ਜਾਊਗਾ ਜੀ।
ਇਹ ਸਭ ਤੋਂ ਵੱਡਾ ਵੀਜ਼ਾ ਹੈ ਸ਼ੈਨੇਗਨ ਦੇ ਵਿੱਚ, ਇਸ ਤੋਂ ਉੱਤੇ ਕੁਝ ਨਹੀਂ ਹੈਗਾ, ਕਿਉਂਕਿ ਜੇ ਤੁਸੀਂ ਇੰਡੀਆ ਤੋਂ ਰੈਜ਼ੀਡੈਂਸੀ ਲੈ ਕੇ ਜਾ ਰਹੇ ਹੋ, ਹੋਰ ਕੀ ਰਹਿ ਕੀ ਗਿਆ?
ਹਾਂਜੀ ਹਾਂਜੀ।
ਠੀਕ ਹੈ ਨਾ? ਮਹਾਰਾਜ ਮਿਹਰ ਕਰੇ, ਚੜ੍ਹਦੀ ਕਲਾ ਬਖਸ਼ੇ ਤੁਹਾਨੂੰ। ਮੈਂ ਕਿਹਾ ਧਰ ਧਰ ਬੋਲੋ।
ਤਾਂ ਤੁਹਾਡੇ ਕਰਕੇ ਹੀ ਆ ਭਾਜੀ ਇੱਥੇ ਤੱਕ, ਤੁਹਾਡੇ ਕਰਕੇ ਹੀ ਆ ਭਾਜੀ।
ਬਹੁਤ ਬਹੁਤ ਮੁਬਾਰਕਾਂ ਤੈਨੂੰ, ਬਹੁਤ ਬਹੁਤ ਮੁਬਾਰਕਾਂ ਤੈਨੂੰ।
ਤੁਹਾਨੂੰ ਵੀ ਭਾਜੀ ਬਹੁਤ ਬਹੁਤ।
ਪਰਮਾਤਮਾ ਤੈਨੂੰ ਚੜ੍ਹਦੀ ਕਲਾ ਬਖਸ਼ੇ।